Yeah. <laughs> ਕੋ ਅੰਕਾਰ ਵਾਹਿਗੁਰੂ ਜੀ ਕੀ ਫਤਿਹ ਸ੍ਰੀ ਭਗਵਤੀ ਜੀ ਸਹਾਇ ਵਾਰੋ ਸ੍ਰੀ ਭਗਵਤੀ ਜੀ ਕੀ ਪਾਛਾਏ ਦਸਵੇਂ ਪ੍ਰਥਮ ਭਗਤੀ ਸਿਮਰਕਾ ਗੁਰੂ ਨਾਨਕ ਨੇ ਧਿਆਏ ਸੇ ਰੰਗਤ ਮੁਰਤੇ ਅਮਰਦਾਸ ਸ੍ਰੀ ਰਾਮ ਦਾਸ ਹੋਏ ਸਹਾਇ ਅਰਜਨ ਹਰ ਗੋਬਿੰਦ ਨੋ ਸਿਮਰਉ ਸ੍ਰੀ ਹਰਿ ਦਾਇ ਸ੍ਰੀ ਹਰਿ ਕ੍ਰਿਸ਼ਨ ਧਿਆਈਐ ਜਿ ਰਿੱਠੇ ਸਭ ਦੁੱਖ ਜਾਏ ਤੇ ਤੁਹ ਬਹਾਦਰ ਸਿਮਰਿਆ ਘਰ ਨਾਉ ਨੇਤੇ ਆਵੇ ਧਾਏ ਸਭ ਥਾਈ ਹੋਏ ਸਹਾਰੇ ਦਸਵੇਂ ਪਾਛਾ ਸ੍ਰੀ ਗੁਰੂ ਗੋਬਿੰਦ ਸਿੰਘ ਸਾਹਿਬ ਜੀ ਸਭ ਥਾਈ ਹੋਏ ਸਹਾਰੇ ਦਸਾਂ ਪਾਛੰਯ ਅਦੀ ਜੋਤ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਠ ਗੀ ਦਰ ਦਾ ਧੰਤਰ ਕੇ ਬਲੋ ਜੀ ਵਾਹੇ ਗੁਰ ਪੰਜਾਬ ਪਿਆਰਿਆਂ ਚੌਹਾਂ ਸਾਹਿਬ ਜਦਿਆਂ ਚਾਲਿਆਂ ਮੱਪਿਆ ਅਠਿਆ ਜਪੀਆਂ ਜਪੀਆਂ ਤਪੀਆਂ ਜਿਨ੍ਹਾਂ ਨਾਮ ਜਪਿਆ ਵੰਡ ਛਕਿਆ ਦੇਗ ਚਲਾਈ ਤੇਗ ਵਾਹੇ ਦੇਹ ਕੇ ਅਣ ਦੇਖ ਕੀਤਾ ਤਰਾ ਪਿਆਰਿਆਂ ਸੁਤਿਆਰਿਆਂ ਦੀ ਕਮਾਈ ਦਾ ਧਿਆਨ ਤਰ ਕੇ ਖਾਲਸਾ ਜੀ ਬੋਲ ਜੀ ਵਾਹੇ ਗੁਰੂ ਜੰਨਾ ਸਿੰਘਾ ਸਿੰਘਣੀਆਂ ਧਰਮ 헤 ਸੀਸ ਦਿੱਤੇ ਬੰਦ ਬੰਦ ਕਟਾਏ ਖੋਪਰਿਆਂ ਲੋਹਾਈਆਂ ਚਰਖੜੀਆਂ ਦੀ ਚੜਿਆਰਿਆਂ ਨਾਲ ਚੜਾਏ ਗਏ ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ ਧਰਮ ਨਹੀਂ ਹਾਰਿਆ ਸਿੱਖੀ ਕੇਸਾ ਸੁਆਸਾ ਨਾਲ ਜਿਹਾ ਹੈ ਤੇਨਾ ਨਿਕਮਾਈ ਦਾ ਧਿਆਨ ਤੁਰ ਕੇ ਖਾਲਸਾ ਜੀ ਬੋਲੋ ਜੀ ਵਾਹੇ ਗੁਰ ਪੰжат ਵਰਤਾ ਸਰਬੱਤ ਗੁਰਦੁਆਰਿਆਂ ਦਾ ਧਿਆਨ ਤੁਰ ਕੇ ਬੋਲੋ ਜੀ ਵਾਹੇ ਗੁਰ ਪ੍ਰਥਮੇ ਸਰਬੱਤ ਖਾਲਸਾ ਦੀ ਅਰਦਾਸ ਹੈ ਜੀ ਸਰਬੱਤ ਖਾਲਸਾ ਜੀ ਕੋ ਵਾਹਿਗੁਰੂ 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 ਚੱਤੇ ਆਵੇ ਚੱਤੇ ਆਉਣ ਕਾ ਸਦਕਾ ਸਰਬ ਸੁਖ ਹੋਵੇ ਜਹਾਂ ਜਹਾਂ ਖਾਲਸਾ ਜੀ ਸਾਇ ਕਹਾ ਕਹਰਛਿਆ ਰਿਆਏ ਬੇਦ ਬੇਦ ਫਤਿਹ ਬ੍ਰਧ ਕੀ ਪੈਰ ਪੰਥ ਕੀ ਦੇਵ ਸ੍ਰੀ ਸਾਧ ਜੀ ਸਹਾਏ ਖਾਲਸੇ ਜੀ ਕੇ ਬੋਲ ਬਾਲੇ ਬਲੋ ਜੀ ਵਾਹਿ ਸਾਰੋ ਸਿੱਖੀ ਦਾ ਨੰਕੇ ਸਦਾ ਨਰਹਤ ਦਾਨ ਬੇਖਤਾਨ ਸਹਦਾਨ ਪ੍ਰੋ ਸਾਦਾਨ ਦਨ ਸਿਰਦਾਨ ਨਾਮ ਬਹਰ ਸ੍ਰੀ ਅੰਮ੍ਰਿਤਸਰ ਸਾਹਿਬ ਜੀ ਦੇ ਦਰਸ਼ਨ ਸ਼ਨਾਣ ਚੌਂਕੀਆਂ ਝੰਡੇ ਬੁੰਗੀ ਡੁੱਗ ਡੋਬ ਅਟਲ ਧਰਮ ਕਾ ਜੈਕਾਰ ਬੋਲੋ ਜੀ ਵਾਹੇ ਗੁਰੂ ਸਿੱਖਾਂ ਦਾ ਮਨ ਨਿਵਾ ਮਤਿ ਉਚੀ ਮਤਿ ਪਤ ਦਾ ਰਾਖਾ ਬਵਾਹੇ ਗੁਰੂ ਹੇ ਅਕਾਲ ਪੁਰਖ ਆਪਣੇ ਪੰਥ ਦੇ ਸਦਾ ਸਹਾਈ ਦਾਤਾਰ ਜੀ ਆਂ ਸ਼੍ਰੀਨਨਕਾਰਾ ਸਾਹਿਬ ਤੇ ਹੋਰ ਗੁਰਦੁਆਰਿਆਂ ਗੁਰਤਾ ਮਾਵੇ ਜਿਨ੍ਹਾਂ ਤੋਂ ਪੰਥ ਨੂੰ ਵਿਛੋੜਿਆ ਗਿਆ ਹੈ ਖੁੱਲੇ ਦਰਸ਼ਨ ਦੇਦਾਰ ਅਤੇ ਸੇਵਾ ਸੁੰਬਾਲ ਦਾ ਦਾਨ ਪ੍ਰੀਤਾਰੇ ਖਾਲਸਾ ਜੀ ਨੂੰ ਬਖਸ਼ੂ ਹੇ ਮਿਮਾਣਿਆ ਬਿਮਾਣ ਨਿਤਾਣਿਆਂ ਦੇ ਤਾਣ ਨਿਉਟਿਆਂ ਦੇ ਓਟ ਪੰਨ ਪੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਮਹਾਰਾਜ ਆਪਦੇ ਦੇ ਹਜ਼ੂਰ ਅਰਦਾਸ ਬੇਨਤੀ ਜੋਦੜੀ ਹੈ ਸੱਚੇ ਪਾਤਸ਼ਾਹ ਜੀ ਚਾਰ ਪਹਿਰ ਰਹਿਣ ਆਪ ਜੀ ਦੇ ਭਾਣੇ ਅੰਦਰ ਗਤੀਤ ਹੋਏ ਚਾਰ ਪੈ ਵਿਹਾੜਾ ਆਪਣੇ ਧਾਰੇ ਅੰਦਰ ਗਤੀਤ ਕਰਾਉਣਾ ਸਤਿ ਨਰੇ ਸ਼ਹੀਦ ਧੰਨ ਧੰਨ ਬਾਬਾ ਵੀਰ ਸਿੰਘ ਜੀ ਦੇ ਪਾਵਨ ਪਵਿੱਤਰ ਉਸਤਾਨ ਗੁਰਦੁਆਰਾ ਸ਼ਹੀਦਗਾਂ ਨੂੰ ਸਾਹਿਬ ਜੀ ਵਿਖੇ ਪਾਵਨ ਦਰਬਾਰ ਅੰਦਰ ਸਤਿਗੁਰੂ ਜੀ ਵਰ ਦੀ ਦੇ ਸੋਨੇ ਸਿੰਘਾਸਨ ਤਿਆਰ ਕੀਤੇ ਗਏ ਹਨ ਆਪ ਜੀ ਕਿਰਪਾ ਕਰੋ ਸਿਨਾਂ ਸਨਾਪੇ ਪ੍ਰਤਾਇਸ਼ ਮਨੋਂ ਕਰਕੇ ਤੁਮੇ ਦਰਸ਼ਨ ਦੇ ਦਾਾਰੇ ਪਾਵਨ ਪ੍ਰਮਾਨ ਰੂਪੀ ਸੰਗਤਾਂ ਨੂੰ ਕਿਰਪਾ ਅਰਥ ਕਰੂ ਦਰ ਤੇ ਆਈ ਸੰਗਤ ਦੀ ਦਰਹਾ ਗਰੀ ਐਲੋ ਹਲ ਤੇ ਟਾਰਾ ਸੇਵਾਵਾਂ ਗਰ ਪ੍ਰਮਾਨ ਕਰਨੀਆਂ ਗਰਉ ਘਰਉ ਸਿੱਖੀ ਸਿਦਕ ਪਰਸੈ ਨਾਨ ਦਾਣ ਵਕਸ਼ਣਾ ਸ਼ੁਭ ਪਾਵਨ ਮਹਤੂਰੀਆਂ ਕਰਨੀਆਂ ਸਰਬੱਤ ਦੇ ਕਾਰਜ ਰਾਸ ਕਰਨੇ ਕਰੋ ਕਿਰਪਾ ਆਪ ਜੀ ਦੇ ਪਾਵਨ ਸਰੂਪ ਸੋਖ ਆਸਨ ਸਥਾਨ ਤੋਂ ਪ੍ਰਕਾਸ਼ ਸਥਾਨ ਤਿਲ ਜਾਣ ਦੀ ਅੱਗੇ ਆ ਬਖਸ਼ੂ ਰਸਤੇ ਅੰਗ ਸੰਗ ਸਹਾਈ ਹੋਣਾ ਸਹੀ ਪਿਆਰੇ ਮੇਲ ਜਿਨ੍ਹਾਂ ਨਿਹਾਰੀ ਦਾ ਨਾਮ ਚਿਤ ਆਵੇ ਨਾਨਕ ਦਾ ਚਰਤੀ ਕਲਾ ਜਿਹੜੇ ਬਾਣੇ ਸਰਬੱਤ ਦਾ ਭਲਾ ਵਾਹਿਗੁਰੂ ਦੀ ਕਾ ਖਾਲਸਾ ਵਾਹਿਗੁਰੂ ਦੀ ਕੀ ਫਤਿਹ ਮੁੰਨੇ ਸੋਨੇ ਹਾਲਸਾ